ਪੈਨਲਸ ਕਾਫੀ ਹੈਵੀ ਸਨ। ਸੋ ਮੈਂ ਇੰਨਾ ਕਰਦਾ ਕਿ ਜਸਵੰਤ ਸਿੰਘ ਕੰਵਲ ਦੀ ਇੱਕ ਲਿਖਤ ਹੈ ਮਨੁੱਖ ਦਾ ਆੜੀ ਲੈਨਿਨ। ਇਹਦੇ ਵਿੱਚ ਉਹ ਬੁਨਿਆਦੀ ਤੌਰ ਤੇ ਇਹ ਦੱਸ ਰਹੇ ਹੈ ਕਿ ਇਹਨਾਂ ਨੇ ਲੈਨਿਨ ਨੂੰ ਕਿਵੇਂ ਪੜ੍ਹਿਆ, ਕੀ ਉਹਦੇ ਨਾਲ ਰਿਸ਼ਤਾ ਬਣਿਆ ਤੇ ਉਸ ਤੋਂ ਅਗਾਂਹ ਦਾ ਸਫ਼ਰ ਉਹਨੂੰ ਪੜ੍ਹ ਕੇ ਕਿਵੇਂ ਜਾਰੀ ਹੋਇਆ। ਇੱਕ ਮੁੱਢਲੇ ਕੰਵਲ ਦੀ ਪੜ੍ਹਤ ਕੱਲ੍ਹ ਬਲਵਿੰਦਰ ਗਰੇਵਾਲ ਹੁਣਾਂ ਨੇ ਉਹਨਾਂ ਦੀ ਇੱਕ ਆਤਮਿਕ ਤਿਆਰੀ ਦੇ ਵਜੋਂ ਕੰਡੇ ਕਹਾਣੀ ਸੰਗ੍ਰਹਿ ਦੀ ਪੜ੍ਹਤ ਦੇ ਵਿੱਚੋਂ ਪੇਸ਼ ਕੀਤੀ। ਦੂਸਰੀ ਆਪਾਂ ਇਹ ਦੇਖਦੇ ਹਾਂ ਕਿ ਉਹਦੇ ਪੈਰਲਲ ਜਿਹੜਾ ਇੱਕ ਕੰਵਲ ਦੀ ਜਿਹੜੀ ਆਪਣੀ ਚੇਤਨਾ ਦੀ ਪੜ੍ਹਾਈ ਹੈ, ਉਹਦੇ ਬੰਨ੍ਹ ਨੂੰ ਕਿੱਥੇ ਬੱਝੇ। ਮੈਂ ਪੈਨਲ ਦੀ ਆਗਿਆ ਦੇ ਨਾਲ ਦਸਾਂ ਕੁ ਮਿੰਟਾਂ ਦੇ ਵਿੱਚ ਮੈਂ ਇਸ ਨੂੰ ਸ਼ੁਰੂ ਕਰਦਾ। ਇਹ ਉੱਨੀ ਸੌ ਸੱਤਰ ਦੇ ਵਿੱਚ ਜਦੋਂ ਲੈਨਿਨ ਦੀ ਸ਼ਤਾਬਦੀ ਆਈ ਤਾਂ ਇੱਕ ਕਿਤਾਬ ਛਾਪੀ ਗਈ, ਕੁਝ ਪ੍ਰਬੁੱਧ ਲੇਖਕਾਂ ਬੁੱਧੀਜੀਵੀਆਂ ਤੋਂ ਲੇਖ ਲਿਖਵਾਏ ਗਏ ਕਿ ਲੈਨਿਨ ਦੇ ਨਾਲ ਉਹਨਾਂ ਦਾ ਕੀ ਸੰਬੰਧ ਹੈ। ਉਸ ਵੇਲੇ ਜਸਵੰਤ ਸਿੰਘ ਕੰਵਲ ਹੋਣਾਂ ਤੋਂ ਵੀ ਇਹ ਲੇਖ ਲਿਖਵਾਇਆ ਗਿਆ, ਜਗਜੀਤ ਸਿੰਘ ਆਨੰਦ ਹੋਣਾਂ ਨੇ ਇਸ ਨੂੰ ਐਡਿਟ ਕੀਤਾ ਹੈ। ਮੈਂ ਉਹਦੀ ਪੜ੍ਹਤ ਇੱਥੇ ਤੁਹਾਡੇ ਨਾਲ ਸਾਂਝੀ ਸ਼ੁਰੂ ਕਰਨੀ ਚਾਹੁੰਦਾ। ਮਨੁੱਖ ਦਾ ਆੜੀ, ਜਸਵੰਤ ਸਿੰਘ ਕੰਵਲ ਲੇਖਕ ਸ਼ੁਰੂ ਕਰਦੇ ਨੇ। ਉੱਨੀ ਸੌ ਪੈਂਤੀ, ਛੱਤੀ, ਸੈਂਤੀ ਤੇ ਅਠੱਤੀ ਦੇ ਸਾਲ ਮੇਰੀ ਜ਼ਿੰਦਗੀ ਦਾ ਅਸਲ ਮੋੜ ਹਨ। ਕੰਵਲ ਸਾਹਿਬ ਜਦੋਂ ਸੋਲਾਂ ਸਾਲਾਂ ਦੇ ਸਨ। ਇਹ ਸਾਲ ਮੈਂ ਮਲਾਇਆ ਦੀ ਜੰਗਲੀ, ਪਹਾੜੀ ਤੇ ਸ਼ਹਿਰੀ ਜ਼ਿੰਦਗੀ ਵਿੱਚ ਘੁਲ ਮਿਲ ਕੇ ਬਿਤਾਏ ਹਨ। ਆਪਾਂ ਇੰਜ ਤਰ੍ਹਾਂ ਸਮਝ ਲਈਏ ਕਿ ਕੰਵਲ ਸਾਹਿਬ ਆਪਣੇ ਅਧਿਆਪਕ ਦੇ ਬਾਰੇ ਬੋਲ ਰਹੇ ਨੇ ਲੈਨਿਨ ਦੇ ਹਿਸਾਬ ਦੇ ਨਾਲ। ਇਹਨੂੰ ਮੈਂ ਜੋੜ ਲੈਣਾ ਕਿ ਤੁਹਾਡੇ ਸੈਸ਼ਨ ਦੇ ਨਾਲ ਇਹ ਵੀ ਸ਼ਾਇਦ ਜੁੜਦਾ ਹੋਵੇ। ਕਵਿਤਾ ਲਿਖਣ ਦਾ ਸ਼ੌਕ ਮੈਨੂੰ ਕਿਸੇ ਗੁਰਪੁਰਬ ਦੇ ਜੋੜ ਮੇਲੇ ਸਮੇਂ ਚੰਗੀ ਤਰ੍ਹਾਂ ਕਵਿਤਾ ਨਾ ਪੜ੍ਹ ਸਕਣ ਦੇ ਰੋਹ ਤੇ ਰਸ਼ਕ ਨੇ ਦਿੱਤਾ। ਮੇਰਾ ਪਿਛਵਾੜਾ ਧਾਰਮਿਕ ਸੀ। ਧਰਮ ਰਾਹੀਂ ਮੁਕਤੀ ਹੀ ਨਹੀਂ ਸਗੋਂ ਜ਼ਿੰਦਗੀ, ਸਮਾਜ ਤੇ ਦੇਸ਼ ਦੀਆਂ ਸਮੱਸਿਆਵਾਂ ਵੀ ਹੱਲ ਤੇ ਪ੍ਰਵਾਨ ਸਮ ਚੜ੍ਹਦੀਆਂ ਸਮਝਦਾ ਸਾਂ। ਅਲਜਬਰਾ ਨਾ ਆਉਣ ਕਾਰਨ ਨੌਵੀਂ ਜਮਾਤ ਵਿਚਾਲੇ ਛੱਡ ਕੇ ਮਲਾਇਆ ਨੂੰ ਨੱਠ ਗਿਆ ਸਾਂ। ਇਹ ਸਾਲ ਮੇਰੀ ਉਮਰ ਦੇ ਸਿਖਾਂਦਰੂ ਸਾਲ ਸਨ। ਧਾਰਮਿਕ ਨਿਸ਼ਚਾ ਮੇਰਾ ਪਰਪੱਕ ਸੀ, ਹੋਰ ਮੈਨੂੰ ਕੁਝ ਆਉਂਦਾ ਨਹੀਂ ਸੀ। ਮਲਾਇਆ ਵਿੱਚ ਧਾਰਮਿਕ ਤੇ ਪਿਆਰ ਦੀਆਂ ਕਵਿਤਾਵਾਂ ਲਿਖਣ ਦੇ ਸ਼ੌਕ ਨੇ ਹੋਰ ਸਾਹਿਤ ਪੜ੍ਹਨ ਲਈ ਮਨ ਵਿੱਚ ਬੱਤੀ ਸੀਖ ਦਿੱਤੀ। ਗੁਲਾਮ ਹੋਣ ਦਾ ਅਹਿਸਾਸ ਤੇ ਆਜ਼ਾਦੀ ਦੀ ਤੜਪ ਵੀ ਮੈਨੂੰ ਮਲਾਇਆ ਨੇ ਹੀ ਬਖਸ਼ੀ, ਭਾਵੇਂ ਮਲਾਇਆ ਖੁਦ ਅੰਗਰੇਜ਼ਾਂ ਦਾ ਗੁਲਾਮ ਸੀ। ਮਲਾਇਆ ਵਿੱਚ ਚੀਨੀ ਆਬਾਦੀ ਪੈਂਤੀ ਚਾਲੀ ਫੀਸਦੀ ਹੋਵੇਗੀ। ਮੇਰਾ ਬਹੁਤਾ ਵਾਹ ਚੀਨੀਆਂ ਨਾਲ ਹੀ ਸੀ। ਉਹਨਾਂ ਦਿਨਾਂ ਵਿੱਚ ਜਾਪਾਨੀ ਚੀਨ ਤੇ ਅੱਤਿਆਚਾਰ ਢਾਹ ਰਹੇ ਸਨ। ਉਦੋਂ ਮੈਂ ਜੰਗਲ ਵਿੱਚ ਰਹਿੰਦਾ ਸਾਂ। ਚੀਨੀ ਲੋਕਾਂ ਦੇ ਹਰਾਸੇ ਤੇ ਜੋਸ਼ ਖਾਂਦੇ ਚਿਹਰਿਆਂ ਨੇ ਮੈਨੂੰ ਕੌਮੀ ਲਪੇਟ ਵਿੱਚ ਲੈ ਲਿਆ। ਚੰਦਾ ਇਕੱਠਾ ਕਰਕੇ ਚੀਨ ਨੂੰ ਭੇਜਿਆ ਜਾਂਦਾ। ਉਸ ਚੰਦੇ ਵਿੱਚ ਇੱਕ ਡਾਲਰ ਮੇਰਾ ਵੀ ਸੀ, ਜਦੋਂ ਕੁੱਲ ਚੌਦਾਂ ਡਾਲਰ ਮਹੀਨਾ ਰਾਤ ਭਰ ਜਾਗਣ ਦੇ ਮਿਲਦੇ ਸਨ।
ਇਹ ਜਾਗਾ ਪੰਦਰਾਂ ਵੀਹਾਂ ਦੁਕਾਨਾਂ ਤੇ ਦਿੰਦਾ ਸਾਂ। ਹਰ ਦੁਕਾਨਦਾਰ ਦੀ ਮਰਜ਼ੀ ਹੁੰਦੀ ਸੀ ਮੈਂ ਉਸ ਦੀ ਦੁਕਾਨ ਅੱਗੇ ਬੈਠਿਆ ਕਰਾਂ। ਚੋਰੀਆਂ ਆਮ ਹੋ ਜਾਇਆ ਕਰਦੀਆਂ ਸਨ ਤੇ ਮੈਨੂੰ ਨੀਂਦ ਮੱਲੋ ਮੱਲੀ ਆ ਜਾਂਦੀ। ਭਾਵੇਂ ਲੋਕ ਸਿੱਖ ਬਾਈਆਂ ਤੋਂ ਥੋੜ੍ਹਾ ਭੈ ਖਾਂਦੇ ਸਨ, ਪਰ ਨੀਂਦ ਵਿੱਚ ਬੰਦੂਕ ਚੁਰਾਏ ਜਾਣ ਦੀ ਚਿੰਤਾ ਮੈਨੂੰ ਹਮੇਸ਼ਾ ਲੱਗੀ ਰਹਿੰਦੀ। ਉੱਥੋਂ ਦੀਆਂ ਜ਼ਨਾਨੀਆਂ ਵਿੱਚ ਮੈਂ ਸ਼ਰੀਫ ਤੇ ਸ਼ਰਮਾਕਲ ਮਸ਼ਹੂਰ ਸਾਂ। ਉੱਥੋਂ ਦੇ ਹੀ ਦੋ ਹੋਰ ਸਿੱਖ ਸਨ, ਇੱਕ ਸਾਬੂਦਾਣੇ ਦੀ ਮਿੱਲ ਤੇ ਜਾਗਾ ਦਿਆ ਕਰਦਾ ਸੀ ਤੇ ਦੂਜਾ ਬਲਦ ਗੱਡੀ ਨਾਲ ਜੰਗਲ ਵਿੱਚੋਂ ਓਬੀ ਢੋਇਆ ਕਰਦਾ ਸੀ। ਮੈਂ ਦੁਕਾਨਾਂ ਵਾਲੀਆਂ ਨਾਲ ਵਾਹਵਾ ਚਹਿਕਿਆ ਰਹਿੰਦਾ। ਉਹ ਮੈਨੂੰ ਮੋਮਬੱਤੀ ਦੇ ਦਿਆ ਕਰਦੀਆਂ ਸਨ, ਜਿਨ੍ਹਾਂ ਨੂੰ ਬਾਲ ਕੇ ਮੈਂ ਰਾਤੀਂ ਪੜ੍ਹਿਆ ਕਰਦਾ ਸਾਂ। ਅਸਲ ਵਿੱਚ ਨੀਂਦ ਨੂੰ ਟਾਲਿਆ ਕਰਦਾ ਸਾਂ, ਜਿਹੜੀ ਉਸ ਉਮਰ ਵਿੱਚ ਮਹਿਬੂਬ ਨਾਲੋਂ ਵੀ ਪਿਆਰੀ ਹੁੰਦੀ ਹੈ। ਹੁਣ ਇੱਥੇ ਜੁਗਰਾਫੀਏ ਵਾਲੇ ਬੈਠੇ ਆ, ਉਹ ਸੁਣ ਲੈਣ। ਤਾਰੀਖ ਤੇ ਜੁਗਰਾਫੀਆ ਮੇਰਾ ਜਮਾਤ ਵਿੱਚ ਵਧੀਆ ਗਿਣਿਆ ਜਾਂਦਾ ਸੀ। ਤਾਰੀਖ ਮੈਨੂੰ ਹਿੰਦੁਸਤਾਨ ਤੇ ਇੰਗਲਿਸਤਾਨ ਦੀ ਹੀ ਆਉਂਦੀ ਸੀ, ਬਾਕੀ ਦੁਨੀਆ ਕਾਫਰ ਲਈ ਕੁਰਾਨ ਸੀ। ਮੋਮਬੱਤੀ ਦੇ ਚਾਨਣ ਵਿੱਚ ਇੱਕ ਵਾਰ ਉਰਦੂ ਦੇ ਇੱਕ ਮਾਹਨਾਮੇ ਵਿੱਚੋਂ ਰੂਸ ਦੇ ਇਨਕਲਾਬ ਬਾਰੇ ਇੱਕ ਲੇਖ ਪੜ੍ਹਿਆ। ਨਾਂ ਥਾਂ ਇੰਨੇ ਓਪਰੇ ਲੱਗੇ ਕਿ ਯਾਦ ਰੱਖਣੇ ਅਲਜਬਰੇ ਦੀਆਂ ਪ੍ਰੋਪੋਜੀਸ਼ਨਾਂ ਨਾਲੋਂ ਵੀ ਔਖੇ ਜਾਪੇ। ਯਾਦ ਆਇਆ ਜੁਗਰਾਫੀਏ ਦੀ ਇਕਾਈ ਦਹਾਈ ਵਿੱਚ ਰੂਸ ਵੀ ਪੈਂਦਾ ਸੀ, ਜਿਸ ਦੇ ਸਾਈਬੇਰੀਆ ਵਿੱਚ ਟੰਡਰਾਂ ਦੇ ਬਰਫੀਲੇ ਮੈਦਾਨ ਰੇਂਡੀਅਰ ਤੇ ਐਸਕੀਮੋ ਰਹਿੰਦੇ ਸਨ, ਜਿੱਥੇ ਛੇ ਮਹੀਨੇ ਦਿਨ ਤੇ ਛੇ ਮਹੀਨੇ ਰਾਤ ਰਹਿੰਦੀ ਹੈ। ਸਾਰੇ ਲੇਖ ਦੀ ਸਿਰ ਖਪਾਈ ਵਿੱਚੋਂ ਇੱਕ ਲੈਨਿਨ ਦਾ ਨਾਂ ਯਾਦ ਰਹਿ ਗਿਆ, ਜਿਹੜਾ ਲੇਖਕ ਨੇ ਆਪਣੀ ਸਹੂਲਤ ਲਈ ਵੱਡਿਓਂ ਛੋਟਾ ਕਰ ਲਿਆ ਸੀ, ਵਲਾਦੀਮੀਰ ਉਲਿਆਨੋਵ ਤੋਂ ਲੈਨਿਨ ਜਿਹੜਾ ਉਹਨਾਂ ਦਾ ਬਣਾ ਲਿਆ।
ਕਿਆ ਬਾਤ।
ਪਾਰਟੀਆਂ ਦੇ ਗਜ਼-ਗਜ਼ ਲੰਮੇ ਨਾਂ ਜ਼ਬਾਨ ਤੇ ਚੜ੍ਹਾ ਲੈਣਾ ਮੇਰੇ ਵੱਸ ਨਹੀਂ ਸੀ, ਕਿਉਂਕਿ ਪਿੰਡੋਂ ਨਿਕਲ ਕੇ ਜੰਗਲ ਵਿੱਚ ਜਾ ਵਸਿਆ ਸਾਂ ਤੇ ਆਪਣੀ ਹੀ ਸਮਰੱਥਾ ਨਾਲ ਭੁੱਲਿਆ ਤੇ ਨਵਾਂ ਲਗਾਂ ਮਾਤਰਾ ਜੋੜ ਕੇ ਮੁੜ ਪੜ੍ਹ ਰਿਹਾ ਸਾਂ। ਪਰ ਜਜ਼ਬੇ ਦੇ ਸ਼ੌਕ ਨੇ ਰਿੜਨ ਤੋਂ ਲੈ ਕੇ ਉੱਠ ਖਲੋਣ ਤੱਕ ਮੇਰੀਆਂ ਲੱਤਾਂ ਸਬੂਤੀਆਂ ਕਰ ਦਿੱਤੀਆਂ। ਇਹ ਗੱਲ ਮੇਰੇ ਖਾਨੇ 'ਚ ਨਹੀਂ ਵੜਦੀ ਸੀ ਕਿ ਰੂਸ ਦੇ ਇਨਕਲਾਬ ਨੇ ਜ਼ਾਰ ਬਾਦਸ਼ਾਹ ਤਖਤੋਂ ਲਾਹ ਦਿੱਤੇ ਹਨ ਤੇ ਤਾਜ ਤੋੜ ਦਿੱਤੇ ਹਨ। ਭਾਵੇਂ ਬਣੇ ਵਿਸ਼ਵਾਸਾਂ ਅਨੁਸਾਰ ਮੇਰੇ ਬਣੇ ਵਿਸ਼ਵਾਸਾਂ ਅਨੁਸਾਰ ਰਾਜੇ ਤਪ ਕਰਕੇ ਆਉਂਦੇ ਸਨ, ਭਾਵੇਂ ਰਾਜ ਕਰਨ ਮਗਰੋਂ ਨਰਕਾਂ ਨੂੰ ਹੀ ਜਾਂਦੇ। ਆਪਣੇ ਚੱਲਦਾ ਹੁੰਦਾ ਕਿ ਤਪੋਂ ਰਾਜ ਰਾਜੋਂ ਨਰਕ।
ਤਪੋਂ ਰਾਜ।
ਪਰ ਗੱਲ ਮੇਰੇ ਲਈ ਅਨੋਖੀ ਸੀ, ਕਿਉਂਕਿ ਅਣਹੋਣੀ ਸੱਚ ਸਾਕਾਰ ਬਣ ਚੁੱਕੀ ਸੀ। ਸਚਿੰਦਰਨਾਥ ਸਾਨਿਆਲ ਦੇ ਬੰਦੀ ਜੀਵਨ ਪੜ੍ਹਨ ਪਿੱਛੋਂ ਆਪਣੇ ਦੇਸ਼ ਦੀ ਆਜ਼ਾਦੀ ਲਈ ਤੜਪ ਮੇਰੇ ਮਨ ਵਿੱਚ ਭੜਕ ਪਈ। ਰੂਸੀ ਇਨਕਲਾਬ ਦੇ ਜ਼ਾਰ ਨੂੰ ਪਟਕਾਉਣ ਵਾਲੀ ਗੱਲ ਮੇਰੇ ਜ਼ਿਹਨ ਵਿੱਚ ਚਾਨਣ ਦੀ ਲੀਕ ਵਾਂਗ ਕਦੇ ਟੁੱਟਦੀ ਕਦੇ ਜੁੜਦੀ ਸੀ। ਫਿਰ ਅਜਿਹਾ ਸੁਭਾਗ ਜੁੜਿਆ ਕਿ ਲੈਨਿਨ ਦੀ ਜੀਵਨੀ ਉਹ ਵੀ ਪੰਜਾਹ ਸੱਠ ਸਫ਼ੇ ਵਿੱਚ ਪੜ੍ਹਨ ਨੂੰ ਮਿਲ ਗਈ। ਮੇਰੇ ਲਈ ਯਸੂ ਮਸੀਹ ਤੇ ਹਜ਼ਰਤ ਮੁਹੰਮਦ ਸਾਹਿਬ ਤੋਂ ਪਿੱਛੋਂ ਇਹ ਤੀਜਾ ਵਿਦੇਸ਼ੀ ਮਹਾਂਪੁਰਖ ਸੀ ਜਿਸ ਦਾ ਪ੍ਰਭਾਵ ਮੈਂ ਗੁਰੂ ਗੋਬਿੰਦ ਸਿੰਘ ਵਾਂਗ ਨਿਰਾ ਉਪਦੇਸ਼ਕ ਹੀ ਨਹੀਂ, ਕਰਨੀ ਦਾ ਸੂਰਾ ਪੂਰਾ ਵਿੱਚ ਕਬੂਲਿਆ।
ਗੁਰੂ ਗੋਬਿੰਦ ਸਿੰਘ ਅੰਦਰ ਦੇ ਨੇ, ਹਿੰਦੁਸਤਾਨ ਤੋਂ ਬਾਹਰਲੀਆਂ ਤਿੰਨ ਸ਼ਖਸੀਅਤਾਂ ਨੇ ਕੰਵਲ ਸਾਹਿਬ ਦੇ ਲਈ, ਯਸੂ ਮਸੀਹ, ਹਜ਼ਰਤ ਮੁਹੰਮਦ ਤੇ ਲੈਨਿਨ, ਜਿਹੜੇ ਆਪਣੀ ਕਰਨੀ ਦੇ ਪੂਰੇ ਸੂਰੇ ਸਨ। ਉਹ ਕਿਤਾਬ ਮੈਂ ਅਗਲੇ ਹੀ ਦਿਨ ਮੋੜ ਕੇ ਵੀ ਦੇਣੀ ਸੀ, ਜਿਹੜਾ ਬਾਅਦ ਦੇ ਵਿੱਚ ਲਹੂ ਦੀ ਲੋ ਨਾਲ ਵਾਪਰਿਆ। ਮੇਰੇ ਲਈ ਅਤ ਸ਼ਾਂਤੀ ਵਾਲਾ ਮਾਹੌਲ ਚੀਨੀਆਂ ਦਾ ਕਬਰਸਤਾਨ ਸੀ, ਜਿਹੜਾ ਹੋਰ ਮੀਲ ਭਰ ਜੰਗਲ ਵਿੱਚ ਪਹਾੜੀ ਦੀ ਵੱਖੀ ਢਾਲ ਹਰਿਆਲੀ ਦੀ ਬੁੱਕਲ ਵਿੱਚ ਖਾਮੋਸ਼ ਖਾਮੋਸ਼ ਸੀ। ਮੈਂ ਪੈਰੀਂ ਖੜਾਵਾਂ ਖੜਕਾਉਂਦਾ ਗੱਤੇ ਜਾਂ ਰਬੜ ਦੇ ਬਾਗਾਂ ਵਿੱਚੋਂ ਦੀ ਲੰਘਦਾ ਕਬਰਸਤਾਨ ਆ ਗਿਆ। ਇੱਥੇ ਬਸ ਇਹ ਸੁਣਨ ਵਾਲਾ ਕਿ ਕੰਵਲ ਸਾਹਿਬ ਉਸ ਪੰਜਾਹ ਸੱਠ ਸਫ਼ਿਆਂ ਨੂੰ ਪੜ੍ਹ ਰਹੇ ਹੈ ਤੇ ਕੀ ਬੀਤ ਰਹੀ ਹੈ। ਮੈਂ ਉਹਨਾਂ ਗੱਤੇ ਦੇ ਬਾਗਾਂ ਵਿੱਚੋਂ ਲੰਘਦਾ ਕਬਰਸਤਾਨ ਆ ਗਿਆ। ਇੱਕ ਕਬਰ ਦੇ ਫਰਸ਼ ਤੇ ਬਹਿ ਕੇ ਲੱਤਾਂ ਹੇਠਾਂ ਲਮਕਾ ਦਿੱਤੀਆਂ। ਮੇਰੇ ਸੱਜੇ ਔਲਿਆਂ ਦਾ ਬੂਟਾ ਕੱਚੇ ਫਲ ਨਾਲ ਭਰਿਆ ਪਿਆ ਸੀ। ਸੂਰਜ ਢਾਈ ਤਿੰਨ ਘੰਟੇ ਤੇ ਖਲੋਤਾ ਬੜੇ ਤੇਜ਼ ਪ੍ਰਤਾਪ ਨਾਲ ਮੇਰਾ ਮੂੰਹ ਵੇਖ ਰਿਹਾ ਸੀ। ਲੈਨਿਨ ਦਾ ਜੀਵਨ ਮੇਰੇ ਪੱਟਾਂ ਤੇ ਵਿਛਿਆ ਹੋਇਆ ਸੀ ਤੇ ਮੈਂ ਪੋਟਾ ਪੋਟਾ ਵਰਕਾ ਵਰਕਾ ਉਸ ਵਿੱਚ ਧੱਸਦਾ ਜਾ ਰਿਹਾ ਸਾਂ। ਕਿਤਾਬ ਪੜ੍ਹਦਾ ਪੜ੍ਹਦਾ ਖਲੋ ਜਾਂਦਾ ਸਾਂ ਤੇ ਇਹ ਆਦਤ ਅੱਜ ਵੀ ਜਿਉਂ ਦੀ ਤਿਉਂ ਕਾਇਮ ਹੈ। ਮੈਨੂੰ ਰੂਸ ਵਿੱਚ ਵਾਪਰੀਆਂ ਘਟਨਾਵਾਂ ਕੱਲ੍ਹ ਦੀਆਂ ਜਾਪਦੀਆਂ, ਕੁੱਲ ਵੀਹ ਵਰ੍ਹੇ ਹੀ ਤਾਂ ਹੋਣ ਨੂੰ ਆਏ ਸਨ। ਤੇ ਇਹ ਆਦ ਜਦੋਂ ਲੈਨਿਨ ਦੇ ਭਰਾ ਦੀ ਫਾਂਸੀ ਦਾ ਜ਼ਿਕਰ ਆਇਆ, ਮੈਂ ਜਜ਼ਬਾਤ ਵਿੱਚ ਆ ਕੇ ਰੋ ਪਿਆ। ਮੈਨੂੰ ਔਰੰਗਜ਼ੇਬ ਤੇ ਮੀਰ ਮਨੂ ਦਾ ਜ਼ੁਲਮ ਤੜਪਾਉਣ ਲੱਗਾ। ਵੇਖੋ ਉਹ ਸੜ ਕਿੱਥੇ ਲਾ ਰਿਹਾ ਹੈ, ਉਹ ਕਿਹੜੀ ਕਤਾਰ ਦੇ ਵਿੱਚ ਲੈਨਿਨ ਦੇ ਭਰਾ ਦੀ ਫਾਂਸੀ ਨੂੰ ਖੜਾ ਕਰ ਰਿਹਾ ਹੈ ਕਿ ਉਹ ਅਠਾਰ੍ਹਵੀਂ ਸਦੀ ਦੀ ਸਟਰਗਲ ਦਾ ਹੀ ਇੱਕ ਕੜੀ ਬਣਾ ਕੇ ਉਹਨੂੰ ਪੜ੍ਹ ਰਿਹਾ ਹੈ। ਜ਼ਾਰ ਨੇ ਮੀਰ ਮਨੂ ਦੀ ਥਾਂ ਮੱਲ ਲਈ ਤੇ ਅਲੈਗਜ਼ੈਂਡਰ ਬੰਦ ਬੰਦ ਕਟਵਾਉਣ ਵਾਲੇ ਸਿੰਘਾਂ ਦੀ ਕਤਾਰ ਵਿੱਚ ਜਾ ਖਲੋਤਾ। ਜ਼ਾਰ ਵਿਰੁੱਧ ਨਫ਼ਰਤ ਅੰਗਰੇਜ਼ ਸਾਮਰਾਜ ਦਾ ਗੋਰਾ ਮੂੰਹ ਕੋਲੇ ਨਾਲ ਕ੍ਰਾਸ ਕਰ ਗਈ, ਕਿਉਂਕਿ ਉਸ ਸੱਜਰੇ ਸ਼ਹੀਦ ਭਗਤ ਤੇ ਉਸ ਦੇ ਸਾਥੀਆਂ ਨੂੰ ਫਾਹੇ ਲਾਇਆ ਸੀ। ਕਲਕੱਤੇ ਤੋਂ ਪਿਨਾਂਗ ਨੂੰ ਸਮੁੰਦਰੀ ਸਫ਼ਰ ਕਰਦਿਆਂ ਪਾਸੇ ਤੋਂ ਅੰਡੇਮਾਨ ਦਾ ਜਜ਼ੀਰਾ ਦੂਰੋਂ ਤੱਕਿਆ ਸੀ। ਇਸ ਤਰ੍ਹਾਂ ਅਮਰੀਕਾ ਤੋਂ ਆਏ ਗਦਰੀ ਬਾਬਿਆਂ ਦੀਆਂ ਫਾਂਸੀਆਂ ਤੇ ਉਮਰ ਕੈਦਾਂ ਮੈਨੂੰ ਕਾਲੇ ਪਾਣੀਆਂ ਤੋਂ ਚੁੱਕ ਕੇ ਸਾਈਬੇਰੀਆ ਦੀਆਂ ਠੰਡੀਆਂ ਯਖ ਬਰਫਾਂ ਵਿੱਚ ਲੈ ਗਈਆਂ, ਜਿੱਥੇ ਐਸਕਿਮੋ ਤੇ ਰੇਂਡੀਅਰ ਤੇ ਬੱਗੇ ਰਿੱਛਾਂ ਦੀਆਂ ਖੱਲਾਂ ਵਿੱਚ ਘੁਸੜੇ ਛੇ ਮਹੀਨੇ ਘੁਰਨਿਆਂ ਵਿੱਚੋਂ ਬਾਹਰ ਨਹੀਂ ਨਿਕਲਦੇ ਸਨ। ਜੁਗਰਾਫੀਆ ਮੇਰੇ ਸਿਰ ਦੁਆਲੇ ਘੁੰਮ ਰਿਹਾ ਸੀ ਤੇ ਤਾਰੀਖ ਮੇਰੇ ਸਾਹਮਣੇ। ਲਾਹੌਰ ਦਾ ਕਿਲ੍ਹਾ ਤੇ ਲਾਹੌਰ ਮੇਰੇ ਤੇ ਤਾਰੀਖ ਮੇਰੇ ਸਾਹਮਣੇ। ਲਾਹੌਰ ਦਾ ਕਿਲ੍ਹਾ, ਸਾਹੀਵਾਲ ਦੀ ਜੇਲ੍ਹ, ਕਾਲੇ ਪਾਣੀ, ਸਾਈਬੇਰੀਆ, ਬ੍ਰਿਸਟਲ ਤੇ ਗਿਲੋਟੀਨ ਹੇਠਾਂ ਲਹੂ ਲੁਹਾਨ ਦੁਹੱਥੜੀ ਪਿੱਟ ਰਹੀ ਸੀ। ਮੈਂ ਹੋਰ ਮਨ ਭਰ ਕੇ ਰੋ ਉੱਠਿਆ। ਕੋਈ ਮੁਰਦਾ ਮੈਨੂੰ ਵਰਚਾਉਣ ਨਾ ਆਇਆ। ਇੱਕ ਪਲ ਮੈਨੂੰ ਸਾਰਾ ਹਿੰਦੁਸਤਾਨ ਕਬਰਸਤਾਨ ਜਾਪਿਆ।
ਕਿਉਂਕਿ ਸਰਦਾਰ ਭਗਤ ਸਿੰਘ ਦੀ ਫਾਂਸੀ ਪਿੱਛੋਂ ਗਾਂਧੀ ਨੇ ਇੱਕ ਸ਼ਾਂਤੀ ਵਰਤਾ ਦਿੱਤੀ ਸੀ। ਸ਼ਾਇਦ ਉਸ ਦੇ ਦਿਲ ਨੌਜਵਾਨ ਦੀ ਫਾਂਸੀ ਨੇ ਹੌਲ ਪੈਦਾ ਕਰ ਦਿੱਤੇ ਸਨ। ਰੋਂਦਾ, ਸੋਚਦਾ ਤੇ ਹੁੰਗਾਰਦਾ ਮੈਂ ਆਖਰ ਲੈਨਿਨ ਦੀ ਮੌਤ ਤੱਕ ਆਣ ਪੁੱਜਿਆ। ਮੈਂ ਲੰਮਾ ਹਉਕਾ ਭਰਿਆ। ਸੂਰਜ ਦੂਰ ਗੱਤੇ ਦੇ ਬਾਗਾਂ ਵਿੱਚ ਮੂਧਾ ਹੋਇਆ ਪਿਆ ਸੀ। ਉਹਦਾ ਤੇਜ ਪ੍ਰਤਾਪ ਹਾਲੇ ਵੀ ਸਾਰੇ ਜੰਗਲ ਦਾ ਸਿਰ ਲਿਸ਼ਕਾ ਰਿਹਾ ਸੀ। ਬਸ ਇੱਕ ਕਬਰਾਂ ਸਨ ਜਿਹੜੀਆਂ ਦੁੱਧ ਚਿੱਟੀ ਸੰਗਮਰਮਰ ਵਾਂਗ ਨਸਾਤਲੀਆਂ ਪਈਆਂ ਸਨ। ਪਰ ਉਸ ਸ਼ਾਮ ਦਾ ਸੂਰਜ ਮੇਰੇ ਅੰਦਰ ਕਿਸੇ ਤੇਜ਼ਾਬ ਦੀ ਅੱਗ ਫੂਕ ਗਿਆ ਜਿਹੜੀ ਅੱਜ ਵੀ ਲਾਟੀਂ ਬਲ ਰਹੀ ਹੈ। ਲੈਨਿਨ ਦੀ ਕਿਤਾਬ ਦਾ ਫੌਰੀ ਅਸਰ ਮੇਰੇ ਤੇ ਇਹ ਹੋਇਆ ਕਿ ਮੈਂ ਛੇਤੀ ਵਾਪਸ ਜਾਣਾ ਹੈ, ਜਾ ਕੇ ਪੜ੍ਹਨਾ ਹੈ, ਆਜ਼ਾਦੀ ਦੀ ਜਦੋਜਹਿਦ ਵਿੱਚ ਹਿੱਸਾ ਲੈਣਾ ਹੈ ਅਤੇ ਸ਼ਹੀਦਾਂ ਦਾ ਕਰਜ਼ਾ ਚੁਕਾਉਣਾ ਹੈ। ਮੈਂ ਸਾਰਾ ਝੰਜੋੜਿਆ ਗਿਆ ਸਾਂ। ਮੈਂ ਔਲੇ ਦੀ ਹਰੀ ਕਚਾਰ ਟਾਹਣੀ ਦਾਤਣ ਵਜੋਂ ਤੋੜੀ ਤੇ ਕਬਰਸਤਾਨ ਤੋਂ ਹੇਠਾਂ ਉਤਰ ਆਇਆ। ਨੀਵੇਂ ਥਾਂ ਵੱਲ ਭਾਰ ਪੈ ਜਾਣ ਕਾਰਨ ਮੇਰੀ ਖੜਾਂ ਦੀਆਂ ਇੱਕ ਪਾਸਿਓਂ ਮੇਖਾਂ ਪੁੱਟੀਆਂ ਗਈਆਂ। ਕਿਤਾਬ ਤੇ ਟੁੱਟੀ ਖੜਾਂ ਮੇਰੇ ਇੱਕ ਹੱਥ ਵਿੱਚ ਸੀ ਤੇ ਭਰੇ ਮਨ ਨਾਲ ਦਾਤਣ ਘੁਮਾਉਂਦਾ ਆ ਰਿਹਾ ਸਾਂ। ਰਾਹ ਵਿੱਚ ਕਬਰਸਤਾਨ ਦਾ ਰਾਖਾ, ਉਹੀ ਉਹ ਚੀਨੀ ਜਿਹੜਾ ਮੇਰਾ ਯਾਰ ਵੀ ਸੀ, ਮਿਲ ਗਿਆ। ਬਾਈ ਬਗੋਸਗਾ, ਬਾਈ ਚੰਗਾ ਹੈ? ਯਾ ਲੈ ਆਹੋ। ਕੰਵਲ ਸਾਹਿਬ ਨੂੰ ਮਲਾਇਨ ਆਉਂਦੀ ਸੀ, ਮਲਾਈ ਭਾਸ਼ਾ। ਆਪਾ ਵਾਚਾ, ਕੀ ਪੜ੍ਹਿਆ ਏ? ਉਸ ਝੁਰੜੀਆਂ ਚੋਂ ਮੁਸਕਾਂਦਿਆਂ ਪੁੱਛਿਆ। ਲੈਨਿਨ ਔਰ ਪੀਆਂ ਕਵਨ, ਮਨੁੱਖ ਦਾ ਦੋਸਤ। ਮੈਂ ਦਿਲ ਦੇ ਭਰੋਸੇ ਨਾਲ ਉੱਤਰ ਦਿੱਤਾ। ਆਪਾਂ ਯਾਦ ਕਰੀਏ, ਮੈਂ ਕੱਲ੍ਹ ਵੀ ਆਖਿਆ ਸੀ ਕਿ ਬਾਬਾ ਬਲਵੰਤ ਦੀ ਕਵਿਤਾ ਦੇ ਵਿੱਚ ਦਿਲ ਕਿੰਨੀ ਵਾਰ ਆਉਂਦਾ ਹੈ ਔਰ ਦਿਲ ਤੋਂ ਉਹ ਕੀ ਕੰਮ ਕਰਦਾ ਹੈ। ਮੈਂ ਦਿਲ ਦੇ ਭਰੋਸੇ ਨਾਲ ਉੱਤਰ ਦਿੱਤਾ, ਉਹ ਬਾਈਆ ਬਗੋਸ, ਬਹੁਤ ਹੀ ਚੰਗਾ। ਉਹ ਸਿਰ ਹਲੂਣਦਾ ਤੁਰ ਗਿਆ। ਇੱਕ ਪੈਰੀਂ ਖੜਾ ਇੱਕ ਪੈਰੀਂ ਖੜਾਂ ਨਾਲ ਉੱਚਾ ਨੀਵਾਂ ਤੁਰਦਾ ਮੈਂ ਘਰ ਦੇ ਬਾਰ ਦੇ ਅੱਗੇ ਆ ਗਿਆ ਤੇ ਆਪਣੇ ਸਾਥੀ ਨੂੰ ਵਟਵੇਂ ਮੂੰਹ ਨਾਲ ਆਖਿਆ, ਬਾਈ ਮੈਂ ਦੇਸ ਜਾ ਰਿਹਾ ਹਾਂ। ਕਿਉਂ ਕਿਉਂ ਕੀ ਹੋ ਗਿਆ ਏ? ਉਹਦੇ ਭਾਣੇ ਦੇਸੋਂ ਕੋਈ ਬੁਰੀ ਖਬਰ ਆ ਗਈ ਸੀ। ਠੀਕ ਹੈ, ਪਰ ਹੁਣ ਮੈਂ ਮਲਾਇਆ ਵਿੱਚ ਨਹੀਂ ਰਹਿਣਾ। ਕਿਉਂ? ਤੂੰ ਤਾਂ ਹਲੇ ਦਸ ਪੈਸੇ ਵੀ ਨਹੀਂ ਕਮਾਏ। ਪਰ ਕਮਾਈ ਦਾ ਵੱਲ ਆ ਗਿਆ ਏ। ਤੁਸੀਂ ਜਿਹੜਾ ਕਹਿ ਰਹੇ ਹੋ ਕਿ ਪਿੰਡ ਕਿਉਂ ਨਹੀਂ ਛੱਡਿਆ ਜਾਂਦਾ, ਕਿਉਂ ਉੱਥੇ ਕਰਨਾ, ਉਹ ਕੀ ਤੇਰੀ ਸਮਝ ਵਿੱਚ ਉਹ ਨਹੀਂ ਆਉਣਾ। ਤੂੰ ਬਲਦਾਂ ਨੂੰ ਕੁੱਟਿਆ ਕਰ ਤੇ ਓਬੀ ਢੋਇਆ ਕਰ, ਭਾਵੇਂ ਉਦੋਂ ਮੈਨੂੰ ਸਮਝਾਉਣ ਦਾ ਵੱਲ ਆਪ ਨਹੀਂ ਆਉਂਦਾ ਸੀ। ਮੈਂ ਉਸੇ ਮਹੀਨੇ ਆਪਣਾ ਸਾਈਕਲ ਵੇਚ ਕੇ ਪਿਨਾਂਗ ਆ ਗਿਆ ਤੇ ਧੁਖਦੀ ਹਿੱਕ ਨਾਲ ਕਾਲੇ ਪਾਣੀ ਚੀਰਦਾ ਕਲਕੱਤੇ ਤੋਂ ਪਿੰਡ ਆ ਵੱਜਾ। ਬਿਨਾਂ ਇਤਲਾਹ, ਚਿੱਠੀ ਪੱਤਰ। ਮੈਨੂੰ ਵੇਖ ਕੇ ਸਾਰੇ ਹੈਰਾਨ ਰਹਿ ਗਏ।
ਪਰ ਮੈਨੂੰ ਆਪਣਾ ਪਿੰਡ ਤੇ ਦੇਸ ਸੋਹਣਾ ਤੇ ਮਹਿਕ ਭਿੰਨਾ ਲੱਗ ਰਿਹਾ ਸੀ। ਮੈਨੂੰ ਪਤਾ ਨਹੀਂ ਸੀ ਮੈਂ ਕਾਹਦੇ ਨਾਲ ਭਰਿਆ ਪਿਆ ਹਾਂ, ਪਰ ਜਵਾਨ ਮਿਰਗ ਵਾਂਗ ਮੈਨੂੰ ਕਸਤੂਰੀ ਦੀ ਮਸਤੀ ਚੜ੍ਹੀ ਹੋਈ ਸੀ। ਲਾਗਲੇ ਪਿੰਡ ਚੂੜ ਚੱਕ ਵਿਖੇ ਬਾਬਾ ਅਰੂੜ ਸਿੰਘ ਜੀ ਗਦਰੀ ਕਾਲੇ ਪਾਣੀ ਦੀ ਉਮਰ ਕੈਦ ਕੱਟ ਕੇ ਵਾਪਸ ਆ ਗਏ ਸਨ ਤੇ ਉਹਨਾਂ ਥੋੜਾ ਦਮ ਮਾਰ ਕੇ ਜਨਤਾ ਨੂੰ ਜਥੇਬੰਦ ਕਰਨਾ ਸ਼ੁਰੂ ਕਰ ਦਿੱਤਾ ਸੀ। ਮੈਂ ਸਟੇਜਾਂ ਉੱਤੇ ਅੰਗਰੇਜ਼ਾਂ ਵਿਰੁੱਧ ਬੋਲਣਾ ਸ਼ੁਰੂ ਕਰ ਦਿੱਤਾ। ਮੇਰੀ ਘਰੋਗੀ ਹਾਲਤ ਕੁਝ ਅਜਿਹੀ ਬਣ ਗਈ ਸੀ ਕਿ ਮੈਂ ਦੁਬਾਰਾ ਪੜ੍ਹਨ ਨਾ ਲੱਗ ਸਕਿਆ ਜਿਹੜਾ ਸੋਚ ਕੇ ਉਹ ਆਏ ਸਨ। ਪਰ ਪੜ੍ਹਨ ਤੇ ਲਿਖਣ ਦਾ ਸ਼ੌਕ ਮੇਰਾ ਵਾਹੀ ਕਰਵਾਉਣ ਸਮੇਂ ਵੀ ਜਾਰੀ ਰਿਹਾ। ਅੱਗ ਮੇਰੇ ਅੰਦਰ ਭੜਕ ਭੜਕ ਪੈਂਦੀ ਸੀ, ਪਰ ਇਹੀ ਅੱਗ ਮੇਰੇ ਕੋਲੋਂ ਰੌਸ਼ਨੀ ਨਹੀਂ ਬਣਦੀ ਸੀ। ਪਿੰਡ ਤੇ ਇਲਾਕੇ ਵਿੱਚ ਪੁਰਾਣੀ ਪੀੜ੍ਹੀ ਨਾਲ ਮੇਰੀ ਹਮੇਸ਼ਾ ਟੱਕਰ ਲੱਗੀ ਰਹੀ, ਜਿਹੜੀ ਅੰਗਰੇਜ਼ ਵਿਰੁੱਧ ਮੂੰਹ ਵਿੱਚ ਘੁੰਗਣੀਆਂ ਪਾਈ ਬੈਠੀ ਸੀ, ਪੁਰਾਣੀ ਪੀੜ੍ਹੀ। ਇੱਕ ਵਾਰ ਮੇਰੀ ਭੈਣ ਦਰਵਾਜ਼ੇ ਵਿੱਚ ਕੱਚੀਆਂ ਕੰਧਾਂ ਦੇ ਪੈਰਾਂ ਵਿੱਚ ਖੂਬਸੂਰਤੀ ਵਜੋਂ ਪੀਲੀ ਮਿੱਟੀ ਫੇਰ ਰਹੀ ਸੀ। ਮੈਂ ਮਿੱਟੀ ਲੈ ਕੇ ਘਰ ਦੇ ਦੋਹੀਂ ਪਾਸੀਂ ਦਾਤੀ ਹਥੌੜੇ ਦੇ ਨਿਸ਼ਾਨ ਬਣਾ ਦਿੱਤੇ। ਕੁਦਰਤੀ ਉਹਨਾਂ ਦਿਨਾਂ ਵਿੱਚ ਜਲੰਧਰੋਂ ਅੰਗਰੇਜ਼ ਕਮਿਸ਼ਨਰ ਦੌਰੇ ਤੇ ਆ ਗਿਆ। ਉਹਦੀ ਮੇਮ ਅੱਗੇ ਅੱਗੇ ਆ ਰਹੀ ਸੀ। ਹਥੌੜੇ ਦੇ ਨਿਸ਼ਾਨ ਨੂੰ ਵੇਖ ਕੇ ਉਹ ਰੁਕ ਗਈ। ਮੈਂ ਨਿਸ਼ਾਨ ਹੇਠ ਕੁਝ ਲਿਖਿਆ ਸੀ ਜਿਹੜਾ ਉਹ ਪੜ੍ਹ ਨਾ ਸਕੀ। ਉਸ ਦੇਸੀ ਅਫਸਰ ਨੂੰ ਪੁੱਛਿਆ, ਇਹ ਕੀ ਲਿਖਿਆ ਹੈ? ਮਿਹਨਤ ਤੇ ਸੱਚ ਦੀ ਤਾਕਤ ਅਤੇ ਇਮਾਨਦਾਰੀ ਦੀ ਪਕਿਆਈ। ਮੈਂ ਮੇਮ ਦੇ ਮੂੰਹ ਵੱਲ ਥੋੜਾ ਔਖਾ ਟੇਢਾ ਵੇਖ ਰਿਹਾ ਸਾਂ। ਉਹ ਮੂੰਹ ਨੂੰ ਹੋਰ ਪੀਡਾ ਕਰਕੇ ਘਰ ਦੇ ਅੰਦਰ ਵੜ ਗਈ। ਇੱਕ ਵੇਲਾ ਪੁਰਾਣੇ ਸੰਦੂਕ ਦੀ ਉਸ ਪ੍ਰਸ਼ੰਸਾ ਕੀਤੀ, ਫਿਰ ਅਜਿਹੀ ਥਾਂ ਆ ਗਈ ਜਿੱਥੇ ਲੈਨਿਨ ਤੇ ਸ਼ੇਕਸਪੀਅਰ ਦੀਆਂ ਤਸਵੀਰਾਂ ਬਰਾਬਰ ਕੰਧ ਤੇ ਚਮੋੜੀਆਂ ਹੋਈਆਂ ਸਨ। ਉਸ ਦੀ ਇੱਕ ਅੱਖ ਵਿੱਚ ਗੁਲਾਬ ਮਹਿਕ ਰਿਹਾ ਸੀ। ਕਿੱਥੇ ਸ਼ੇਕਸਪੀਅਰ ਪੰਜਾਬ ਦੇ ਇੱਕ ਧੁਰ ਅੰਦਰ ਦੇ ਪਿੰਡ ਦੇ ਇੱਕ ਘਰ ਦੇ ਵਿੱਚ ਲੱਗੀ ਹੋਈ ਆ ਉਹਦੀ ਤਸਵੀਰ, ਉਹਨਾਂ ਦਾ ਕੌਮੀ ਨਾਇਕ ਜਿਹਦੇ ਉੱਤੇ ਸਾਰੀ ਬ੍ਰਿਟਿਸ਼ ਆਈਡੈਂਟੀਟੀ ਉਹਨੂੰ ਮੱਥਾ ਟੇਕਦੀ ਆ, ਉਹਨਾਂ ਦਾ ਪੀਰ ਆ, ਉਹਨਾਂ ਦਾ ਮੁਰਸ਼ਿਦ ਆ, ਉਹ ਉਹ ਢੁੱਡੀਕੇ ਦੇ ਵਿੱਚ ਹੈ। ਸੋਚੋ ਉਹ ਮੇਮ ਦੇ ਉੱਪਰ ਵੀ ਕੀ ਬੀਤ ਰਹੀ ਹੈ। ਉਸ ਦੀ ਇੱਕ ਅੱਖ ਵਿੱਚ ਗੁਲਾਬ ਮਹਿਕ ਰਿਹਾ ਸੀ ਤੇ ਦੂਜੀ ਅੱਖ ਵਿੱਚੋਂ ਲਾਵਾ ਫੁੱਟ ਰਿਹਾ ਸੀ। ਪਰ ਉਹਨਾਂ ਦੇ ਮਹਾਨ ਹੋਣ ਦਾ ਪ੍ਰਭਾਵ ਸ਼ੇਕਸਪੀਅਰ ਦਾ ਵੀ ਤੇ ਲੈਨਿਨ ਦਾ ਵੀ ਮੇਰੀ ਆਤਮਾ ਤੇ ਪੈ ਚੁੱਕਾ ਸੀ। ਮੇਮ ਨਾਲ ਉਹਦਾ ਕਮਿਸ਼ਨਰ ਖਸਮ ਵੀ ਬਹੁਤ ਔਖਾ ਹੋਇਆ। ਉਸ ਚੂੜ ਚੱਕ ਤੇ ਦੋਹਾਂ ਪਿੰਡਾਂ ਨੂੰ ਪੋਲੀਟੀਕਲੀ ਪੱਖੋਂ ਭੁਲਾ ਭਲਾ ਬੁਰਾ ਕਿਹਾ। ਉਹੀ ਬੁਰਾ ਭਲਾ ਝੋਲੀ ਚੁੱਕਾਂ ਜ਼ੈਲਦਾਰਾਂ ਤੇ ਨੰਬਰਦਾਰਾਂ ਮੈਨੂੰ ਮੇਰੀ ਗੈਰ ਹਾਜ਼ਰੀ ਵਿੱਚ ਆਖਿਆ, ਕਿਉਂਕਿ ਮੈਂ ਮੁੰਡਾ ਹੋਣ ਨਾਲ ਅੱਖੜ ਵੀ ਬੋਲਦਾ ਸਾਂ। ਸਾਰੇ ਬੇਇੱਜ਼ਤੀ ਤੋਂ ਵੀ ਡਰਦੇ ਸਨ। ਭਾਵੇਂ ਉਦੋਂ ਤੱਕ ਲੈਨਿਨ ਨਾਲ ਮੇਰੀ ਜਜ਼ਬਾਤੀ ਸਾਂਝ ਹੀ ਸੀ ਤੇ ਮੇਰੇ ਜ਼ਿਹਨ ਨੇ ਰੂਹਾਨੀ ਸਾਂਝ ਨਹੀਂ ਪਾਈ ਸੀ, ਪਰ ਮੇਰੇ ਲਈ ਲੈਨਿਨ ਅਜਿਹਾ ਖੜਕਵਾਂ ਬਾਗੀ ਸਿੱਧ ਹੋਇਆ ਜਿਸ ਦੀ ਤਸਵੀਰ ਵੀ ਅੰਗਰੇਜ਼ ਸਾਮਰਾਜ ਨੂੰ ਕੰਬਣੀਆਂ ਛੇੜ ਰਹੀ ਸੀ। ਇਹ ਮਾਣ ਮੇਰੇ ਅੰਦਰ ਦਿਨੋਂ ਦਿਨ ਅੰਗੜਾਈਆਂ ਲੈ ਕੇ ਜਵਾਨ ਹੁੰਦਾ ਤੁਰਿਆ ਗਿਆ।
ਦੋ ਕੁ ਸਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੌਕਰੀ ਵਿੱਚ ਆ ਗਿਆ। ਮੈਨੂੰ ਕਲਰਕਾਂ ਦੇ ਗ੍ਰੇਡ ਵਿੱਚ ਰੱਖਦਿਆਂ ਜਥੇਦਾਰ ਨੇ ਫਰਾਖਦਿਲੀ ਨਾਲ ਆਖਿਆ, ਤੇਰੀ ਕਿਸੇ ਮਿੱਤਰ ਨੇ ਸਿਫਾਰਿਸ਼ ਕੀਤੀ ਹੈ ਕਿ ਤੈਨੂੰ ਅੰਮ੍ਰਿਤਸਰ ਸੈਂਟਰ ਵਿੱਚ ਰੱਖਿਆ ਜਾਵੇ, ਤੂੰ ਚੰਗਾ ਲਿਖਾਰੀ ਬਣ ਜਾਵੇਂਗਾ। ਇੱਥੇ ਪੜ੍ਹਨ ਲਈ ਗੁਰੂ ਰਾਮਦਾਸ ਲਾਇਬ੍ਰੇਰੀ ਹੈ, ਊਂ ਤੇਰੇ ਖਿਆਲ ਕਮਿਊਨਿਸਟਾਂ ਵਾਲੇ ਹਨ, ਚੱਲ ਆਪੇ ਠੀਕ ਹੋ ਜਾਏਗਾ। ਲਾਇਬ੍ਰੇਰੀ ਦੇ ਲਾਲਚ ਕਾਰਨ ਮੈਂ ਕਲਰਕੀ ਗ੍ਰੇਡ ਪ੍ਰਵਾਨ ਕਰ ਲਿਆ, ਜਿਹੜਾ ਕੇਵਲ ਘਰੋਂ ਬੁਲਾ ਕੇ ਇੱਜ਼ਤ ਨਾਲ ਦਿੱਤਾ ਜਾ ਰਿਹਾ ਸੀ। ਪਰ ਮੇਰੇ ਖਿਆਲ ਜਥੇਦਾਰ ਸਾਹਿਬ ਦੇ ਆਖਣ ਅਨੁਸਾਰ ਠੀਕ ਨਾ ਹੋਏ ਤੇ ਅਸਤੀਫਾ ਦੇ ਕੇ ਮੈਂ ਘਰ ਵਾਪਸ ਆ ਗਿਆ। ਤੁਸੀਂ ਕੱਲ੍ਹ ਅਸਤੀਫਾ ਕਹਾਣੀ ਦੀ ਚਰਚਾ ਕੀਤੀ ਹੈ ਕਿ ਹੁਣ ਮੈਂ ਜ਼ਿੰਦਗੀ ਦੀ ਤਲਾਸ਼ ਵਿੱਚ ਅੰਮ੍ਰਿਤਸਰ ਨੂੰ ਛੱਡ ਕੇ ਜਾ ਰਿਹਾ ਹਾਂ। ਉੱਨੀ ਸੌ ਸੰਤਾਲੀ ਦੇ ਫਸਾਦਾਂ ਨੇ ਮੇਰੇ ਸਾਹਮਣੇ ਨਵੀਆਂ ਹਕੀਕਤਾਂ ਨੂੰ ਰੌਸ਼ਨ ਕਰ ਦਿੱਤਾ ਸੀ। ਸਾਮਰਾਜ ਦੇ ਹਿੱਤ ਦੇਸੀ ਸਰਮਾਏਦਾਰ ਦੇ ਹਿੱਤ ਸਾਂਝੇ ਹੋ ਗਏ ਤੇ ਕਿਸਾਨ ਮਜ਼ਦੂਰ ਦੀ ਕਤਲਾਮ ਦਾ ਦੋਹਾਂ ਰਲ ਕੇ ਮੁੱਢ ਬੰਨ੍ਹ ਦਿੱਤਾ। ਜਮਾਤੀ ਨਿਰਣੇ ਵਾਲਾ ਸਿਧਾਂਤ ਮੇਰੇ ਹੱਡਾਂ ਨਾਲ ਨਹੀਂ, ਰੂਹ ਨਾਲ ਵੀ ਰਗੜਾ ਖਾ ਗਿਆ। ਇੱਕ ਦੋਸਤ ਤੋਂ ਵਿਰੋਧ ਵਿਕਾਸ ਦਾ ਸਿਧਾਂਤ ਪਹਿਲੀ ਵਾਰ ਸਮਝਿਆ। ਕਾਮਰੇਡ ਰਣਧੀਰ ਸਨ ਅਜੀਤਵਾਲ ਪਿੰਡ ਦੇ, ਉਹਨਾਂ ਨੂੰ ਇੱਥੇ ਰੱਖਿਆ ਤਿੰਨ ਦਿਨ ਤੇ ਉਹਨਾਂ ਤੋਂ ਸਕੂਲ ਲਗਾ ਕੇ ਇਹ ਡਾਇਲੈਕਟਿਕਸ ਨੂੰ ਉਹਨਾਂ ਨੇ ਸਮਝਿਆ। ਮੇਰੇ ਚੌਫੇਰੇ ਮਿਹਨਤੀ ਦੁਨੀਆ ਦਾ ਭਵਿੱਖ ਦੀਵਾਲੀਆ ਬਣਿਆ ਪਿਆ ਸੀ। ਕਿਸਾਨੀ ਮਸਲਾ, ਲੈਨਿਨ ਦੀਆਂ ਜਿਹੜੀਆਂ ਲਿਖਤਾਂ ਦੇ ਨਾਲ ਨੇ, ਕਿਸਾਨੀ ਮਸਲਾ, ਰਿਆਸਤ ਤੇ ਇਨਕਲਾਬ, ਸਟੇਟ ਐਂਡ ਰੈਵੋਲੂਸ਼ਨ, ਲੈਨਿਨਿਜ਼ਮ ਦੀਆਂ ਨੀਹਾਂ ਆਦਿ ਨੂੰ ਤਸੱਲੀ ਨਾਲ ਪੜ੍ਹਿਆ। ਲੈਨਿਨ ਦਾ ਇਹ ਫਿਕਰਾ ਮੇਰੇ ਲਈ ਦੁਨੀਆ ਭਰ ਦੇ ਸਾਹਿਤ ਵਿਚਲੇ ਤਿੰਨ ਚਾਰ ਫਿਕਰਿਆਂ ਵਿੱਚੋਂ ਇੱਕ ਹੈ, ਜਿਹੜਾ ਮਨੁੱਖਤਾ ਦੀ ਤਾਰੀਖ ਬਦਲਣ ਦੀ ਸ਼ਕਤੀ ਰੱਖਦਾ ਹੈ। ਉਹ ਫਿਕਰਾ ਹੈ, ਹਜ਼ਾਰ ਮੁਸ਼ਕਲਾਂ ਦੇ ਬਾਵਜੂਦ ਵੀ ਭਵਿੱਖ ਸਾਡਾ ਹੈ। ਗਲੀਏ ਚਿੱਕੜ ਦੂਰ ਕਰ ਤੇ ਨਾਲ ਪਿਆਰੇ ਨੇ। ਹਜ਼ਾਰ ਮੁਸ਼ਕਲਾਂ ਦੇ ਬਾਵਜੂਦ ਵੀ ਭਵਿੱਖ ਸਾਡਾ ਹੈ। ਮੈਂ ਇਹ ਕਹਿ ਰਿਹਾ ਕਿ ਮੁਸ਼ਕਲਾਂ ਹਜ਼ਾਰਾਂ ਤੋਂ ਵੱਧ ਗਈਆਂ ਨੇ। ਇਹ ਫਿਕਰਾ ਕਈ ਸਾਲ ਗੱਤੇ ਤੇ ਲਿਖਿਆ ਸਾਹਮਣੀ ਕੰਧ ਨਾਲ ਲਟਕਦਾ ਮੈਨੂੰ ਬਲਵਾਨ ਬਣਾਉਂਦਾ ਰਿਹਾ ਹੈ ਅਤੇ ਅੱਜ ਵੀ ਮੇਰੀ ਕਿਸੇ ਵੀ ਕਮਜ਼ੋਰੀ ਨੂੰ ਦਲੇਰੀ ਵਿੱਚ ਬਦਲ ਸੁੱਟਦਾ ਹੈ। ਮੈਂ ਇਸ ਗੱਲੋਂ ਲੈਨਿਨ ਦਾ ਦੇਣਦਾਰ ਹਾਂ ਕਿ ਉਸਨੇ ਮੇਰਾ ਭਵਿੱਖ ਕਿਸਮਤ ਤੇ ਭਗਵਾਨ ਦੀ ਜਕੜ ਵਿੱਚੋਂ ਕੱਢ ਕੇ ਮੇਰੇ ਹਵਾਲੇ ਕਰ ਦਿੱਤਾ ਹੈ, ਜਿਸ ਨੂੰ ਮੈਂ ਮਿਹਨਤ, ਵਿਸ਼ਵਾਸ ਤੇ ਆਪਣੇ ਮਿਹਨਤੀ ਲੋਕਾਂ ਨਾਲ ਜੋੜ ਕੇ ਕੁਝ ਵੀ ਬਣਾ ਸਕਦਾ ਹਾਂ। ਮੈਂ ਇਸ ਗੱਲੋਂ ਵੀ ਲੈਨਿਨ ਦਾ ਅਹਿਸਾਨਮੰਦ ਹਾਂ ਕਿ ਉਸ ਇਨਕਲਾਬ ਜਿੱਤ ਕੇ ਐਲਾਨਿਆ, ਲੋਕਾਂ ਦਾ ਰਾਜ ਲੋਕਾਂ ਦੀ ਸੇਵਾ ਲਈ। ਇਸ ਐਲਾਨ ਨੇ ਲੋਕਾਂ ਦੀ ਸ਼ਕਤੀ ਵਿੱਚ ਮੇਰਾ ਅਟੁੱਟ ਭਰੋਸਾ ਗੱਡ ਦਿੱਤਾ ਹੈ। ਇਸ ਤੋਂ ਅਗਾਂਹ ਜ਼ਿੰਦਗੀ ਲਈ ਤੇ ਲੋਕਾਂ ਦਾ ਸਾਹਿਤ ਲੋਕਾਂ ਲਈ ਵੱਲ ਸੂਰਜ ਦੀ ਲੋ ਤੋਂ ਰਾਹਨੁਮਾਈ ਲੈ ਰਿਹਾ ਹਾਂ। ਮੈਨੂੰ ਇਉਂ ਜਾਪਦਾ ਏ ਜਿਵੇਂ ਗੁਰੂ ਗੋਬਿੰਦ ਸਿੰਘ ਦੇ ਅਸੂਲਾਂ ਵਿੱਚੋਂ ਲੈਨਨੀ ਵਿੱਚੋਂ ਲੈਨਿਨ ਸਾਇੰਸੀ ਚਾਨਣ ਬਣ ਕੇ ਫਿਰ ਗਿਆ ਹੈ, ਉਹਦੇ ਵਿੱਚ ਫਿਰ ਗਿਆ।
ਹਿੰਦੁਸਤਾਨੀ ਜਜ਼ਬਾਤ ਨੂੰ ਇਸ ਚਾਨਣ ਦੀ ਕਿੰਨੀ ਲੋੜ ਸੀ। ਇਸ ਚਾਨਣ ਨੇ ਵੱਧ ਕੇ ਸਾਰੀ ਮਨੁੱਖਤਾ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ। ਗੋਰੇ ਕਾਲੇ ਤੇ ਪੀਲੇ ਦੇ ਭੇਦ ਮਿਟਾ ਦਿੱਤੇ ਹਨ। ਅੱਜ ਵੀ ਮੇਰਾ ਵਿਸ਼ਵਾਸ ਹੈ, ਉੱਨੀ ਸੌ ਸੱਤਰ 'ਚ ਕਹਿ ਰਹੇ ਨੇ, ਜੇਕਰ ਲੈਨਿਨ ਦੀ ਜੀਵਨੀ ਮੈਂ ਉਸ ਸਮੇਂ ਨਾ ਪੜ੍ਹਦਾ ਤੇ ਜ਼ਿੰਦਗੀ ਦੀ ਭਾਲ ਵਿੱਚ ਮਲਾਇਆ ਤੋਂ ਹਿੰਦੁਸਤਾਨ ਵੱਲ ਧਾਵਾ ਨਾ ਕਰਦਾ, ਮੈਂ ਕਦੇ ਲੇਖਕ ਨਾ ਬਣ ਸਕਦਾ। ਮੈਨੂੰ ਇਉਂ ਜਾਪਦਾ ਹੈ ਜਿਵੇਂ ਦੂਰ ਪਿਆ ਮੇਰੇ ਮਨ ਦਾ ਮੋਤੀ ਉਸ ਚੁੱਕ ਕੇ ਲੋਕਾਂ ਦੀ ਮਾਲਾ ਨਾਲ ਜੋੜ ਦਿੱਤਾ ਹੈ। ਹੁਣ ਮੈਨੂੰ ਅਨੁਭਵ ਹੁੰਦਾ ਹੈ ਮੈਂ ਸਾਰੇ ਮੋਤੀਆਂ ਵਿੱਚੋਂ ਲਿਸ਼ਕ ਰਿਹਾ ਹਾਂ। ਕੰਵਲ ਜੀ ਨੂੰ, ਉਹਨਾਂ ਦੀ ਲਿਖਤ ਨੂੰ ਯਾਦ ਕਰਨ ਦਾ ਬਹਾਨਾ ਉਹਨਾਂ ਦੇ ਸਰੋਕਾਰ ਦੇ ਨਾਲ ਜੁੜਨਾ, ਤੇ ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਸਾਂਝਾ ਕਰ ਲਿਆ। ਤੁਸੀਂ ਸਮਾਂ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਠਹਿਰ ਇੱਕ ਮਿੰਟ, ਠਹਿਰ ਇੱਕ ਮਿੰਟ, ਹਜੇ ਨਾ ਤਿੰਨ ਸੈਸ਼ਨ ਹੋਰ ਨੇ। ਹਾਂ, ਹਜੇ ਠਹਿਰ, ਮੇਰੀ ਗੱਲ ਨੂੰ ਮੰਨ ਜਾ, ਮੇਰੀ ਗੱਲ ਮੰਨ ਜਾ, ਇੱਕ ਮਿੰਟ ਮੰਨ ਜਾ। ਆਪਾਂ ਖਾਣਾ ਵੀ ਖਾਵਾਂਗੇ, ਉਸ ਵਿੱਚ ਵੀ ਹੋਊਗਾ, ਸਾਰਾ ਕਰ ਲਾਂਗੇ। ਤੇ ਤੁਸੀਂ ਆਖੋਗੇ ਵੀ ਹੁਣ ਅਸੀਂ ਵੀ ਸਾਨੂੰ ਵਿਦਾ ਕਰੋ, ਗੁਸਤਾਖੀ ਮਾਫ। ਇਹ ਦੂਸਰਾ ਸੈਸ਼ਨ ਮੈਂ ਆਪਣੇ ਵੱਲੋਂ ਇਹਦੇ ਵਿੱਚ ਥੋੜ੍ਹਾ ਸਮੇਂ ਦਾ ਹਿਸਾਬ ਲਾ ਕੇ ਮੈਂ ਲੈ ਗਿਆ। ਇਸ ਤਰ੍ਹਾਂ ਦੇ ਨਾਲ ਇਹ ਦੋ ਬੈਠਕਾਂ ਆਪਣੇ ਅੰਤ ਵੱਲ, ਆਪਣੇ ਮੁਕਾਮ ਵੱਲ ਪਹੁੰਚਦੀਆਂ ਨੇ ਔਰ ਜਿਹੜੇ ਵੀ ਦੋਸਤਾਂ ਦੀਆਂ ਜਿਗਿਆਸਾਵਾਂ ਨੇ ਉਹ ਆਪਸ 'ਚ ਸਾਂਝੀਆਂ ਕਰਨਗੇ, ਬੋਲਣਗੇ, ਅਸੀਂ ਉਹਨਾਂ ਨੂੰ ਸੁਣਾਂਗੇ। ਮੇਰੀ ਇਹ ਗੁਜ਼ਾਰਿਸ਼ ਹੈ ਕਿ ਆਪਾਂ ਹੁਣ ਬਿਨਾਂ ਹੋਰ ਸਮਾਂ ਜ਼ਾਇਆ ਕੀਤਿਆਂ ਚਾਹ ਤੇ ਪਾਣੀ ਇੱਥੇ ਹੀ ਆਏਗਾ, ਕਿ ਤੁਹਾਨੂੰ ਪੰਜ ਮਿੰਟ ਦੀ ਬ੍ਰੇਕ ਚਾਹੀਦੀ ਹੈ, ਇਹ ਦੱਸ ਦਿਓ ਹੱਥ ਖੜ੍ਹਾ ਕਰਕੇ। ਬ੍ਰੇਕ ਚਾਹੀਦੀ ਹੈ?